ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਇਹ ਸਰਕਾਰ ਸਰਕਾਰ ਮੁਰਦਾਬਾਦ, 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 ਸਰਕਾਰ ਮੁਰਦਾਬਾਦ, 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 ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ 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 ਹਾਏ। ਬਿਜਲੀ ਬੋਰਡ ਦਾ ਪ੍ਰਬੰਧਕੀ ਢਾਂਚਾ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਮੰਤਰੀ ਮਰਦਾਬਾਦ। ਕਰਦੀਆਂ ਕੀ ਕੀ ਹੇਰਾ ਫੇਰੀ ਚਾਰ ਸੌ ਵੀਹ, ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਪੰਜਾਬ ਬਿਜਲੀ ਦਾ ਮੀਟਰ ਵਾਪਸ ਲਓ, ਵਾਪਸ ਲਓ, ਵਾਪਸ ਲਓ। ਕੈਂਪ ਵਾਲੇ ਮੀਟਰ ਵਾਪਸ ਲਓ, ਵਾਪਸ ਲਓ, ਵਾਪਸ ਲਓ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਲੁਧਿਆਣਾ ਦੇ ਵਿੱਚ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੇ ਖਿਲਾਫ ਪ੍ਰੋਟੈਸਟ ਕੀਤਾ ਜਾ ਰਿਹਾ ਵਾ, ਤਾਂ ਗੱਲਬਾਤ ਕਰ ਲੈਂਦੇ ਆ, ਕਿਸਾਨ ਆਗੂ ਸਾਡੇ ਨਾਲ ਮੌਜੂਦ ਨੇ। ਸਰ, ਅੱਜ ਅ, ਧਰਨਾ ਪ੍ਰਦਰਸ਼ਨ ਦੇ ਰਹੇ ਹੋ, ਕਿਹੜੀ ਮੰਗ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਹੈ?
ਸਾਡਾ ਅੱਜ ਕਿਸਾਨ ਮਜ਼ਦੂਰ ਮੋਰਚੇ ਦੀ ਕਾਲ ਦੇ ਉੱਪਰ ਪੂਰੇ ਪੰਜਾਬ ਭਰ ਦੇ ਵਿੱਚ ਜਿੰਨੇ ਮੰਤਰੀ, ਜਿੰਨੇ ਐਮਐਲਏ ਆ ਪੰਜਾਬ ਸਰਕਾਰ ਦੇ, ਸਾਰਿਆਂ ਦੇ ਘਰਾਂ ਮੂਹਰੇ ਅੱਜ ਧਰਨਾ ਚੱਲ ਰਿਹਾ, ਜਿਹਦੇ ਵਿੱਚ ਸਾਡੀ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਜਿਹੜਾ ਉਹਨੂੰ
ਚਲੋ ਚਲੋ ਚਲੋ।
ਐਮਐਸਪੀ ਦਾ ਗਰੰਟੀ ਕਾਨੂੰਨ ਤੇ ਇਹਨਾਂ ਮੰਗਾਂ ਨੂੰ ਲੈ ਕੇ, ਜਿਹੜੀਆਂ ਪੁਰਾਣੀਆਂ ਮੰਗਾਂ ਨੇ ਉਹਨਾਂ ਨੂੰ ਲੈ ਕੇ ਅਸੀਂ ਅੱਜ ਜਿਹੜਾ ਪ੍ਰਦਰਸ਼ਨ ਕਰ ਰਹੇ ਹਾਂ, ਜਿਹਦੇ 'ਚ ਸਾਡਾ ਟਰੈਕਟਰ ਟਰਾਲੀਆਂ ਜਿਹੜੀਆਂ ਚੋਰੀ ਕੀਤੀਆਂ ਗਈਆਂ ਨੇ ਉਹਦਾ ਜਿਹੜੀ ਭਰਪਾਈ ਨਹੀਂ ਸਰਕਾਰ ਕਰ ਰਹੀ, ਉਹਦਾ ਸਖਤ ਵਿਰੋਧ ਅੱਜ ਉਹਦੇ 'ਚ ਅਗਲਾ ਜਿਹੜੀ ਅਸੀਂ ਕਾਲ ਵੱਡੀ ਕਾਲ ਦੇਣ ਜਾ ਰਹੇ ਹਾਂ।
ਕਿਹੜੇ ਕਿਹੜੇ ਮੰਤਰੀਆਂ ਦੇ ਘਰਾਂ ਦੇ ਬਾਹਰ ਆਏ? ਪੂਰੇ ਪੰਜਾਬ ਦੇ ਵਿੱਚ ਮੰਤਰੀਆਂ ਦੇ ਘਰਾਂ ਦੇ ਬਾਹਰ ਪ੍ਰੋਟੈਸਟ।
ਪੂਰੇ ਪੂਰੇ ਪੰਜਾਬ ਦੇ ਘਰ, ਮੁੱਖ ਮੰਤਰੀ ਦੇ ਘਰ ਮੂਹਰੇ ਵੀ ਆ ਸੰਗਰੂਰ ਦੇ ਵਿੱਚ ਅੱਜ ਧਰਨੇ ਚੱਲ ਰਹੇ ਨੇ ਸਾਰੀ ਜਗ੍ਹਾ ਤੇ।
ਅਸਰ ਕਿਸ ਤਰ੍ਹਾਂ ਦੇਖਦੇ ਹੋ ਚਾਰ ਸਾਲ ਦਾ ਕਾਰਜਕਾਲ ਸਰਕਾਰ ਦਾ, ਕਿਸ ਤਰ੍ਹਾਂ ਦੇਖਦੇ ਹੋ? ਸਰਕਾਰ ਕਿ ਜਦੋਂ ਆਈ ਸੀ ਉਹ ਕਹਿੰਦੀ ਸੀ ਬਦਲਾਵ ਲੈ ਕੇ ਆਵਾਂਗੇ ਪੰਜਾਬ ਦੇ ਵਿੱਚ, ਹਰ ਇੱਕ ਦੀਆਂ ਮੰਗਾਂ ਜਿਹੜੀਆਂ ਮੰਨੀਆਂ ਜਾਣਗੀਆਂ, ਉਹਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਵੇਖੋ, ਬਦਲਾਅ ਆਇਆ ਵਾ, ਸਿੱਖਿਆ ਕ੍ਰਾਂਤੀ ਆਈ ਆ, ਸਕੂਲਾਂ 'ਚ ਟੀਚਰ ਹੈ ਨਹੀਂ, ਸਕੂਲਾਂ ਨੂੰ ਰੰਗ ਕਰਕੇ ਦੋ ਦੋ ਬਾਲਟੀਆਂ, ਉਹ ਸਿੱਖਿਆ ਕ੍ਰਾਂਤੀ ਲੈ ਆਂਦੀ। ਉਦੋਂ ਬਾਅਦ ਨਸ਼ਾ, ਯੁੱਧ ਨਸ਼ਿਆਂ ਵਿਰੁੱਧ ਆ, ਉਹਦੀ ਫੂਕ ਨਿਕਲ ਗਈ ਸਾਰੀ। ਅੱਜ ਪਿੰਡ ਪਿੰਡ ਬੇਹੱਦ ਨਸ਼ਾ ਵਿਕ ਰਿਹਾ, ਸਾਡੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ। ਹੁਣ ਯੁੱਧ ਗੈਂਗਸਟਰਾਂ ਵਿਰੁੱਧ ਆ ਗਿਆ, ਉਹਦੀ ਆੜ ਦੇ ਵਿੱਚ ਇਹ ਆਪਣੀਆਂ ਕਿੜਾਂ ਕੱਢ ਰਹੇ ਨੇ, ਲੋਕਾਂ ਨੂੰ ਨਜਾਇਜ਼ ਤੰਗ ਕੀਤਾ ਜਾ ਰਿਹਾ। ਤੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸੀ, ਉਹ 'ਚ ਨਜਾਇਜ਼ ਲੋਕਾਂ ਦੇ ਘਰ ਵੀ ਢਾਏ ਨੇ ਇਹਨਾਂ ਨੇ। ਇਸ ਕਰਕੇ ਅਸੀਂ ਕਹਿੰਦੇ ਜਿਹੜਾ ਜਿਹੜਾ ਕਸੂਰਵਾਰ ਆ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ, ਪਰ ਜਿਹੜਾ ਕਸੂਰਵਾਰ ਨਹੀਂ ਹੈਗਾ, ਚਾਹੇ ਉਹਦਾ ਮਾਂ ਪਿਓ ਹੀ ਕਿਉਂ ਨਹੀਂ ਹੈਗਾ, ਉਹ ਕਸੂਰਵਾਰ, ਜਿਹੜੇ ਨਹੀਂ ਕਸੂਰਵਾਰ ਉਹਨਾਂ ਨੂੰ ਤੁਸੀਂ ਨਜਾਇਜ਼ ਤੰਗ ਕਰੋ, ਉਹ ਜਾਇਜ਼ ਨਹੀਂ ਹੈਗਾ। ਇਹ ਮੁੜ ਕੇ ਚੁਰਾਸੀ ਲੈ ਕੇ ਆ ਰਹੇ ਨੇ, ਨਿੱਤ ਦਿਨ ਇੱਥੇ ਕਤਲ ਹੋ ਰਹੇ ਨੇ, ਕਦੀ ਸਰਪੰਚ ਦਾ ਕਤਲ ਹੋ ਰਿਹਾ, ਕਦੀ ਕਿਸੇ ਵੱਡੇ ਲੀਡਰ ਦਾ ਕਤਲ ਹੋ ਰਿਹਾ, ਇਹ ਨਿੱਤ ਦਿਨ ਇੱਥੇ ਕਤਲ ਜਿਹੜੇ ਨੇ ਉਹ ਹੋ ਰਹੇ ਨੇ।
ਜਿਹੜੀ ਤੁਹਾਡੀ ਮੰਗਾਂ ਹੈਗੀਆਂ ਉਸ ਨੂੰ ਲੈ ਕੇ ਕਦੀ ਸਰਕਾਰ ਦੇ ਨਾਲ ਮੀਟਿੰਗ, ਕੋਈ ਮੁਲਾਕਾਤ, ਕੋਈ ਮੰਤਰੀ ਦੇ ਨਾਲ ਕੋਈ ਹੋਈ ਹੋਵੇ ਕਿਸੇ ਨਾਲ?
ਵੀਹ ਦਸੰਬਰ ਨੂੰ ਇਹਨਾਂ ਨੇ ਮੀਟਿੰਗ ਰੱਖੀ ਸੀ, ਵੀਹ ਦਸੰਬਰ ਤੋਂ ਮੁੜ ਕੇ ਫਿਰ ਆ ਗਈ ਬਾਈ ਦਸੰਬਰ, ਬਾਈ ਦਸੰਬਰ ਤੋਂ ਆ ਗਈ ਤੀਹ ਦਸੰਬਰ, ਤੀਹ ਦਸੰਬਰ ਤੋਂ ਸੱਤ ਜਨਵਰੀ ਨੂੰ ਆ ਕੇ ਸਰਕਾਰ ਮੀਟਿੰਗ ਤੋਂ ਭੱਜ ਗਈ।
ਉਹਨਾਂ ਅੱਗੇ ਕੀ ਰਣਨੀਤੀ ਰਹੇਗੀ, ਅਗਲੀ ਰਣਨੀਤੀ ਕੀ ਤੈਅ ਕਰਨ ਜਾ ਰਹੇ
ਕਿਸਾਨ ਮਜ਼ਦੂਰ ਮੋਰਚੇ ਦੀ ਕਾਲ ਦੇ ਉੱਪਰ ਜੋ ਵੀ ਅੱਗੇ ਰਣਨੀਤੀ ਬਣੂਗੀ ਜਾਂ ਜਿਵੇਂ ਵੀ ਅਸੀਂ ਅੱਗੇ ਮੀਟਿੰਗ ਕਰਕੇ ਅਗਲੇ ਪ੍ਰੋਗਰਾਮ ਦੇਵਾਂਗੇ, ਉਹ ਪ੍ਰੋਗਰਾਮ ਬਹੁਤ ਤਿੱਖੇ ਹੋਣਗੇ ਤੇ ਜਿਹੜੇ ਸਰਕਾਰ ਨੂੰ ਉਹਦਾ ਖਮਿਆਜਾ ਭੁਗਤਣਾ ਪਊ।
ਹੋ? ਸਰ, ਸੰਘਰਸ਼ ਹੋਰ ਤਿੱਖਾ ਕਰਨ ਦਾ ਐਲਾਨ ਜਿਹੜਾ ਕਰ ਰਹੇ ਹੋ ਤੁਸੀਂ, ਕੀ ਕਿਹੜੀ ਕਿਹੜੀ ਰਣਨੀਤੀ ਹੁਣ ਅਗਲੀ ਤੈਅ ਕਰਨ ਜਾ ਰਹੇ ਹੋ? ਮੰਗ ਮੁੱਖ ਮੰਗਾਂ ਹੋਰ ਕਿਹੜੀਆਂ ਤੁਹਾਡੀਆਂ ਹੈਗੀਆਂ?
ਸਾਡੀਆਂ ਸਾਂਝੀ ਕਿਸਾਨ ਮੋਰਚੇ ਦੀਆਂ ਜਿਹੜੀ ਮੀਟਿੰਗ ਹੋਏਗੀ, ਉਹਦੇ ਵਿੱਚ ਰੇਲ ਰੋਕੋ, ਟੂਲ ਪਲਾਜ਼ਾ ਰੋਕਣਾ। ਜੇਕਰ ਇਹਨਾਂ ਨੇ ਸਾਡੀ ਨਾ ਗੱਲ ਸੁਣੀ, ਇਹ ਦੋਗਲੀ ਸਰਕਾਰ ਆ। ਯੂਪੀ ਦੇ ਵਿੱਚ ਇਹ ਕਹਿੰਦੇ ਮੀਟਰ ਨਹੀਂ ਲੱਗਣੇ ਚਾਹੀਦੇ ਤੇ ਇੱਥੇ ਲਾ ਰਿਹਾ ਮੀਟਰ। ਇਹ ਇਹ ਨਾ ਪੰਜਾਬ ਨੂੰ ਗੁੰਮਰਾਹ ਕਰਦੇ ਪਏ ਆ, ਪੰਜਾਬੀਆਂ ਨੂੰ ਗੁੰਮਰਾਹ ਕੋਈ ਨਹੀਂ ਕਰ ਸਕਦਾ। ਔਰ
ਮੀਟਰ ਦਾ ਮੁੱਦਾ ਇੱਕ ਵਾਰ ਦੱਸ ਦਿਓ ਕੀ ਹੈ, ਕੀ ਪੂਰਾ
ਮੀਟਰ ਦਾ ਮੀਟਰ ਦਾ ਜਿਹੜਾ ਸਮਾਰਟ ਮੀਟਰ ਲਾ ਰਿਹਾ, ਇਹ ਚਿੱਪ ਵਾਲਾ ਮੀਟਰ ਲਾ ਰਿਹਾ। ਚਿੱਪ ਵਾਲਾ ਮੀਟਰ ਅੱਜ ਦੇ ਟਾਈਮ 'ਚ ਜੇ ਮੋਬਾਈਲ ਆਪਣਾ ਇੰਨੀ ਚਾਰਜ ਖਤਮ ਹੋ ਗਿਆ ਰਾਤ ਨੂੰ, ਚਾਹੇ ਬਾਰਾਂ ਵਜੇ ਤੁਹਾਡਾ ਰਾਤ ਨੂੰ ਬਾਰਾਂ ਵਜੇ ਖਤਮ ਬੰਦ ਹੋ ਜਾਏਗਾ। ਪਰ ਅੱਜ ਇੱਥੇ ਜਿਹੜਾ ਪੰਜਾਬ ਦੇ ਵਿੱਚ ਗਰੀਬ ਤਬਕਾ ਰਹਿੰਦਾ, ਆਮ ਬੰਦਾ ਜਿਹੜਾ ਰਹਿੰਦਾ, ਕਿਸਾਨ ਬੰਦਾ ਰਹਿੰਦਾ, ਕਿਸਾਨ ਨੂੰ ਛੇ ਮਹੀਨੇ ਬਾਅਦ ਪੈਸੇ ਆਉਂਦੇ ਆ ਔਰ ਉਹ ਮਹੀਨੇ ਦੇ ਮਹੀਨੇ ਕਿੱਥੋਂ ਪੈਸੇ ਦੇ ਸਕਦਾ? ਦੋ ਮਹੀਨੇ ਬਾਅਦ ਤਾਂ ਦੇ ਸਕਦਾ ਜਾਂ ਤਿੰਨ ਮਹੀਨੇ ਬਾਅਦ ਦੇ ਸਕਦਾ। ਜੇ ਮੀਟਰ ਦਾ ਬਿੱਲ ਨਹੀਂ ਹੋਇਆ, ਉਹ ਛੇ ਮਹੀਨੇ ਬਾਅਦ ਵੀ ਦੇ ਸਕਦਾ। ਪਰ ਇਹ ਜਿਹੜੇ ਮੀਟਰ ਆ ਨਾ, ਰਾਤ ਨੂੰ ਇਹ ਬੰਦ ਹੋ ਜਾਣੇ ਆ ਤੇ ਉਦੋਂ ਬਾਅਦ ਚੱਲਣਾ। ਜੇ ਲੋਡ ਉਹਦੇ ਤੇ ਵੱਧ ਗਿਆ, ਜੇ ਆਪਾਂ ਤਿੰਨ ਕਿਲੋ ਵਾਟ ਦਾ ਲੋਡ ਲੈਤਾ, ਉਹਦੇ ਤੇ ਤੁਸੀਂ ਇੱਕ ਕਿਲੋ ਵਾਟ ਲੋਡ ਪਾਤਾ, ਉਹਨੂੰ ਤਿੰਨ ਵਾਰ ਉਹਨੇ ਟੀ ਟੀ ਕਰਨਾ, ਤੁਹਾਨੂੰ ਮੋਬਾਈਲ ਤੇ ਆਉਣਾ ਮੈਸੇਜ ਆਉਣਾ, ਉਦੋਂ ਬਾਅਦ ਉਹ ਬੰਦ ਹੋ ਜਾਣਾ। ਫਿਰ ਤੁਸੀਂ ਚਾਰ ਸੌ ਰੁਪਿਆ ਦੇ ਕੇ ਉਹਨੂੰ ਦੁਬਾਰੇ ਜਾਣ ਦੀ ਰੀ ਕਰਾਓਗੇ, ਚਾਲੂ ਕਰਾਓਗੇ ਉਹਨੂੰ। ਇਸ ਕਰਕੇ ਅਸੀਂ ਸਾਰੇ ਪੰਜਾਬ ਵਾਸੀ ਔਰ ਕਿਸਾਨ ਕਿਸਾਨ ਮਜ਼ਦੂਰ ਏਕਤਾ ਦੇ ਨਾਲ ਅਸੀਂ ਸਾਂਝੇ ਤੌਰ ਦੇ ਉੱਤੇ ਇਹ ਸੰਘਰਸ਼ ਕਰਦੇ ਪਏ ਹਾਂ ਆਉਣ ਵਾਲੇ ਪੰਜਾਬ ਨੂੰ ਬਚਾਉਣ ਲਈ।
ਸਰਕਾਰ ਕਹਿੰਦੀ ਇਹ ਕਿਸਾਨਾਂ ਦੀ ਸਰਕਾਰ ਹੈ, ਕਿਸਾਨਾਂ ਦੇ ਨਾਲ ਮਿਲ ਕੇ ਅਸੀਂ ਇਹ ਕੰਮ ਕਰਾਂਗੇ। ਕਿਸ
ਬਾਈ ਜੀ, ਕਿਸਾਨਾਂ ਦੀ ਸਰਕਾਰ ਕਿਹੜੀ ਵਿਰੋਧਤਾ ਕਰਦੀ ਪਈ ਆ? ਅੱਜ ਅਮਰੀਕਾ ਨਾਲ ਸਮਝੌਤਾ ਹੋਇਆ ਇਹਨਾਂ ਦਾ। ਇਹਨਾਂ ਦੇ ਕਿੰਨੇ ਐਮਪੀ ਆ, ਕਿੰਨੇ ਰਾਜ ਸਭਾ ਦੇ ਮੈਂਬਰ ਆ, ਤੁਸੀਂ ਦੇਖਿਆ ਕਦੇ ਬੋਲਦੇ ਉੱਥੇ? ਅੱਜ ਜੇ ਆਪਣਾ ਅਮਰੀਕਾ ਨਾਲ ਇਹਨਾਂ ਸਮਝੌਤਾ ਕੀਤਾ, ਸਾਨੂੰ ਅਠਾਰਾਂ ਪਰਸੈਂਟ ਦੇਣਾ ਪੈਣਾ, ਉਹਨਾਂ ਦਾ ਜ਼ੀਰੋ ਪਰਸੈਂਟ। ਜੇ ਅਸੀਂ ਇਧਰੋਂ ਮਾਲ ਭੇਜਣਾ ਤੇ ਸਾਨੂੰ ਅਠਾਰਾਂ ਪਰਸੈਂਟ, ਉਹਨਾਂ ਦਾ ਜ਼ੀਰੋ ਪਰਸੈਂਟ ਮਾਲ ਆਊਗਾ ਔਰ ਕਿਸਾਨਾਂ ਨੂੰ ਔਰ ਡੇਅਰੀ ਨੂੰ ਇਹ ਬਹੁਤ ਨੁਕਸਾਨ ਹੋਣ ਵਾਲਾ।
ਤਾਂ ਬਿਲਕੁਲ ਇਹ ਕਿਸਾਨ ਜਿਹੜੇ ਨੇ ਅੱਜ ਇੱਥੇ ਧਰਨਾ ਪ੍ਰਦਰਸ਼ਨ ਦੇ ਰਹੇ ਨੇ। ਜੋ ਮੁੱਖ ਮੰਗ ਹੈਗੀ ਆ, ਜੋ ਮੀਟਰ ਜਿਹੜੇ ਚਿੱਪ ਵਾਲੇ ਮੀਟਰ ਲੱਗਣੇ ਨੇ, ਉਸ ਦਾ ਵਿਰੋਧ ਕੀਤਾ ਜਾ ਰਿਹਾ ਵਾ। ਟਰੈਕਟਰ ਟਰਾਲੀਆਂ ਜਿਹੜੀਆਂ ਜੋ ਸੰਘਰਸ਼ ਦਾ ਚੋਰੀ ਹੋਈਆਂ ਸੀਗੀਆਂ, ਉਸ ਦੇ ਖਿਲਾਫ ਇਹ ਪ੍ਰਦਰਸ਼ਨ ਦਿੱਤਾ ਜਾ ਰਿਹਾ ਕਿ ਉਹਨਾਂ ਦੀ ਜਿਹੜੀ ਰਿਕਵਰੀ ਆ ਉਹ ਵਾਪਸ ਦਿੱਤੀ ਜਾਵੇ। ਤਾਂ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਦੇ ਸਾਰੇ ਹੀ ਮੰਤਰੀਆਂ ਦੇ ਘਰਾਂ ਦੇ ਬਾਹਰ ਅੱਜ ਧਰਨੇ ਪ੍ਰਦਰਸ਼ਨ ਜਿਹੜੇ ਨੇ ਦਿੱਤੇ ਜਾ ਰਹੇ ਨੇ।